ਮਿੰਟ ਇੱਕ ਮਿੰਟ ਇੱਕ ਮਿੰਟ, ਮੈਂ ਤੁਹਾਨੂੰ ਪੁੱਛਦਾ, ਕੀ ਨਾਮ ਹੈ ਵੀਰੇ ਆਪਣਾ?
ਵੀਰ ਜੀ, ਆਪਣਾ ਨਾਮ ਸਤਨਾਮ ਦਾਸ ਹੈ ਜੀ।
ਕਿਹੜਾ ਪਿੰਡ ਹੈਗਾ?
ਨਮੋਲ ਪਿੰਡ ਆ ਜੀ।
ਸਤਨਾਮ, ਕੀ ਹੋਇਆਗਾ ਜਿਹੜਾ ਤੁਹਾਡੀ ਜ਼ਮੀਨ ਦੇ ਵਿੱਚ ਜਿਹੜਾ ਨੁਕਸਾਨ ਹੋਇਆਗਾ, ਕੀ ਮਸਲਾ ਹੈਗਾ ਪੂਰਾ?
ਸਰ, ਜਦੋਂ ਅਸੀਂ ਜੀ ਇੱਥੇ ਮਤਲਬ ਮੈਂ ਖੇਤ ਨੂੰ ਪਾਣੀ ਲਾ ਰਿਹਾ ਸੀ ਤੇ ਜਦੋਂ ਦੇਖਿਆ ਪੁਲਿਸ ਆਪਦੇ ਪੂਰੇ ਲਾਮ ਲਸ਼ਕਰ ਨਾਲ ਇੱਥੇ ਆ ਚੁੱਕੀ ਸੀ। ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਵੀ ਇੱਥੇ ਕੀ ਕਰਦੇ ਆ, ਤਾਂ ਉਹਨਾਂ ਨੇ ਕਿਹਾ ਅਸੀਂ ਇੱਥੇ ਪਾਈਪਲਾਈਨ ਕੱਢਣੀ ਹੈ।
ਹੂੰ
ਤੇ ਅਸੀਂ ਜਦੋਂ ਉਹਨਾਂ ਨੂੰ ਕਿਹਾ ਵੀ ਸਾਨੂੰ ਨਾ ਤਾਂ ਕੋਈ ਇਸ ਦਾ ਲੀਗਲ ਨੋਟਿਸ ਵਗੈਰਾ ਦਿੱਤਾ ਗਿਆ, ਨਾ ਸਾਨੂੰ ਕੁਝ ਦੱਸਿਆ ਗਿਆ।
ਹੂੰ
ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਇੱਦਾਂ ਨਾ ਕਰੋ, ਤਾਂ ਉਹਨਾਂ ਨੇ ਸਾਡਾ ਮੇਰਾ ਜ਼ਬਰਦਸਤੀ ਮੇਰਾ ਫੋਨ ਖੋਹ ਲਿਆ। ਫੋਨ ਖੋਹ ਕੇ ਉਹਨਾਂ ਨੇ ਮੈਨੂੰ ਜ਼ਬਰਦਸਤੀ ਧੱਕੇ ਮਾਰ ਕੇ ਬੱਸ ਵਿੱਚ ਲਿਜਾ ਕੇ ਬਿਠਾ ਦਿੱਤਾ ਤੇ ਉਹ ਕਹਿੰਦੇ ਅਸੀਂ ਤਾਂ ਇੱਥੋਂ ਦੀ ਇੱਦਾਂ ਹੀ ਕੱਢਾਂਗੇ ਤੇ ਆਪਦਾ ਤੂੰ ਬਣਦਾ ਚੈੱਕ ਚੱਕ ਲਾ।
ਹੂੰ ਹੂੰ ਹੂੰ
ਤੇ ਅਸੀਂ ਕਿਹਾ ਜੀ ਵੀ ਅਸੀਂ ਇੱਦਾਂ ਚੈੱਕ ਨਹੀਂ ਲੈਣਾ, ਜੋ ਪੂਰਾ ਸਾਡਾ ਨਗਰ ਚੈੱਕ ਲਊਗਾ ਤਾਂ ਅਸੀਂ ਲੈ ਲਾਂਗੇ।
ਹੂੰ ਹੂੰ
ਤੇ ਨਾਲੇ ਆਪਦੀਆਂ ਸਾਨੂੰ ਕੋਈ ਸ਼ਰਤਾਂ ਦੱਸੋ, ਕੋਈ ਕੰਡੀਸ਼ਨਾਂ ਦੱਸੋ ਵੀ ਇੱਥੋਂ ਦੀ ਕੱਢ ਕੇ ਕਿੱਦਾਂ ਤੁਸੀਂ ਕੀ ਕਰਨਾ। ਤੇ ਉਹ ਸਾਡੀ ਉੱਥੇ ਕੋਈ ਸੁਣਵਾਈ ਨਹੀਂ ਕੀਤੀ ਤੇ ਧੱਕੇ ਮਾਰ ਕੇ ਲੈ ਗਏ।
ਹੂੰ ਕਿਸ ਤਰ੍ਹਾਂ ਦੀ ਤੁਹਾਡੀ ਫਸਲ ਸੀ, ਕਿੰਨਾ ਨੁਕਸਾਨ ਹੋਇਆਗਾ?
ਸਾਡਾ ਜੀ ਡੇਢ ਕਿੱਲਾ ਜਮਾ ਇੱਥੇ ਮੱਧ ਦਿੱਤਾ ਜਿਹੜਾ ਉਹਨਾਂ ਨੇ, ਜੇਸੀਬੀ ਚਲਾਈ ਗਈ ਤੇ ਉਹਨਾਂ ਨੇ ਜ਼ਬਰਦਸਤੀ ਉਹ ਕੀਤਾ।
ਹੂੰ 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 ਜਿਹੜੀ ਫਸਲ ਦਾ ਨੁਕਸਾਨ ਹੋਇਆਗਾ, ਉਹਦਾ ਕੋਈ ਮੁਆਵਜ਼ੇ ਦੀ ਗੱਲ ਹੋਈ ਹੈ?
ਨਹੀਂ ਸਰ, ਸਾਡੇ ਨਾਲ ਕੋਈ ਮੁਆਵਜ਼ੇ ਦੀ ਗੱਲ ਨਹੀਂ ਹੋਈ ਤੇ ਸਾਨੂੰ ਕੁਝ ਨਹੀਂ ਦੱਸਿਆ ਗਿਆ ਅਜੇ ਤੱਕ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਤਾਂ ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ, ਜਿਹੜੀ ਸਾਡੀ ਆ ਫਸਲ ਜਿਹੜੀ ਮੱਧੀ ਆ ਤੇ ਇਹਦਾ ਸਾਨੂੰ ਹਰਜਾਨਾ ਦਿੱਤਾ ਜਾਵੇ, ਜਿਹੜਾ ਡੇਢ ਕਿੱਲਾ ਇਹ ਨੁਕਸਾਨ ਕਰ ਚੁੱਕੇ ਨੇ।
ਹੂੰ ਠੀਕ ਹੈ।
ਉਦੋਂ ਪਹਿਲਾਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੋਵੇ ਆ ਕੇ ਵੀ ਅਸੀਂ ਇੱਥੋਂ ਦੀ ਪਾਈਪਲਾਈਨ ਲੰਘਾਉਣੀ ਹੈਗੀ, ਕੋਈ ਨੋਟਿਸ ਆਇਆ ਹੋਵੇ?
ਨਹੀਂ ਸਰ, ਸਾਨੂੰ ਇੱਦਾਂ ਦਾ ਕੋਈ ਨੋਟਿਸ ਨਹੀਂ ਮਿਲਿਆ।
ਉਦੋਂ ਪਹਿਲਾਂ ਕੱਲ ਅਚਾਨਕ ਹੀ ਆ ਕੇ ਤੁਹਾਡੇ ਮਤਲਬ ਕਿ ਖੇਤ ਦੇ ਵਿੱਚ ਆ ਕੇ ਮਸ਼ੀਨ ਆ ਜਿਹੜੀਆਂ ਪਾਈਪਾਂ ਲਿਆ ਕੇ ਲਿਆਂਦੀਆਂ ਗਈਆਂ?
ਹਾਂ ਜੀ, ਜ਼ਬਰਦਸਤੀ ਲਿੱਤੀਆਂ ਗਈਆਂ ਇੱਥੇ।
ਉਦੋਂ ਤੁਹਾਡੇ ਪਿੰਡ ਦੇ ਵਿੱਚ ਕੋਈ ਗੱਲਬਾਤ ਚੱਲੀ ਹੋਵੇ ਵੀ ਆਹ ਚੀਜ਼ ਆਊਗੀ?
ਪਿੰਡ 'ਚ ਪਹਿਲਾਂ ਚੱਲਦੀ ਸੀ ਵੀ ਪਾਈਪਲਾਈਨ ਨਿਕਲਣੀ ਆ, ਪਰ ਇੱਦਾਂ ਨਹੀਂ ਦੱਸਿਆ ਵੀ ਕਿਵੇਂ ਕਿੱਥੋਂ ਦੀ ਕੱਢਣੀ ਆ, ਕੀ ਗੱਲ ਆ।
ਉਹਨਾਂ ਨੇ ਤੁਹਾਨੂੰ ਕੀ ਸ਼ਰਤਾਂ ਦੱਸੀਆਂ ਨੇਗੀਆਂ?
ਉਹਦੇ ਬਾਰੇ ਵੀ ਸਾਨੂੰ ਜੀ ਕੁਝ ਨਹੀਂ ਪਤਾ।
ਉਹਦੇ ਬਾਰੇ ਵੀ ਤੁਹਾਨੂੰ ਕੁਝ ਨਹੀਂ ਪਤਾ ਹੈਗਾ।
ਹਾਂ, ਸਾਨੂੰ ਕੁਝ ਨਹੀਂ ਦੱਸਿਆ ਗਿਆ।
ਬਸ ਉਹਨਾਂ ਨੇ ਆ ਕੇ ਧੱਕੇ ਨਾਲ, ਆਪਾਂ ਗੱਲ ਕਰੀਏ ਧੱਕੇ ਨਾਲ
ਹਾਂ, ਉਹਨਾਂ ਨੇ ਜਬਰੀ ਧੱਕਾ ਕਰਕੇ ਕਿ ਆਪਦਾ ਇੱਥੇ ਹਾਂ ਧੱਕੇਸ਼ਾਹੀ ਪ੍ਰਸ਼ਾਸਨ ਨੇ ਕੀਤਾ।
ਆਪਣਾ ਕੰਮ ਸਟਾਰਟ ਕਰਤਾ। ਤੁਹਾਡੀ ਖੜੀ ਫਸਲ ਹੈ ਜਿਹੜੀ ਉਹ ਮੱਧ ਮਧਾਈ ਕੀਤੀ ਹੈਗੀ ਹੈ।
ਹਾਂ, ਤੁਹਾਡੇ ਦੇਖ ਰਹੇ ਹੋ, ਮੱਧ ਮਧਾਈ ਕੀਤੀ ਜੀ ਇੱਥੇ।
ਤੇ ਦੋਸਤੋ ਦੇਖ ਸਕਦੇ ਆ ਉਹ ਕਿਸਾਨ ਨੇ ਜਿਨ੍ਹਾਂ ਦਾ ਖੇਤ ਆ ਜਿਹੜਾ ਅ, ਖਰਾਬ ਕੀਤਾ ਗਿਆ ਧੱਕੇ ਨਾਲ ਕਬਜ਼ਾ ਕਰਕੇ। ਆਹ ਦੇਖੋ ਫਸਲ ਹੈ ਜਿਹੜੀ ਖੜੀ ਫਸਲ ਆ ਗਈ, ਦੇਖੋ ਡੇਢ ਡੇਢ ਕਿੱਲੇ ਦੀ ਫਸਲ ਆ ਜਿਹੜੀ ਤਬਾਹ ਕੀਤੀ ਗਈ ਹੈ ਕਣਕ।
ਉਹ ਉੱਥੇ ਤੱਕ ਹੈ ਜੀ, ਅੱਗੇ ਤੱਕ ਹੈ।
ਦੇਖ ਲਓ ਦੋਸਤੋ ਇੱਕ।
ਉਹ ਸਾਹਮਣੇ ਅੰਬ ਖੜਾ ਹੀ, ਅੰਬ ਤੱਕ ਮੱਧੀ।
ਨਹੀਂ, ਉਹ ਤਾਂ ਚਾਰ ਕਿੱਲਿਆਂ ਦਾ ਜੀ। ਇੱਧਰ ਇੱਥੋਂ ਇੱਥੋਂ ਇਹਨਾਂ ਨੇ ਜੇਸੀਬੀ ਮਾਰ ਕੇ ਡੇਢ ਕਿੱਲਾ
ਇਹਦਾ ਡੇਢ ਕਿੱਲੇ ਦਾ
ਅੱਛਾ, ਇਹਦਾ ਡੇਢ ਕਿੱਲੇ ਦਾ ਹੈਗਾ।
ਨਹੀਂ, ਇਕੱਲਾ ਮੇਰਾ ਮੇਰਾ ਡੇਢ ਕਿੱਲੇ ਦਾ ਉਹ ਕੀਤਾ ਗਿਆ।
ਅੱਛਾ, ਇਹਦਾ ਡੇਢ ਕਿੱਲੇ ਦਾ।
ਬਾਕੀ ਉਹ ਅੰਬ ਤੱਕ ਮੱਧੀ ਗਈ ਹੈ।
ਅੱਛਾ, ਬਾਕੀ ਬਾਕੀ ਜਿਹੜਾ ਕਿੰਨਾ ਅ- ਅ- ਕਿੰਨਾ ਏਰੀਆ ਮੱਧਿਆ ਗਿਆ ਇਸ ਥਾਂ ਤੇ?
ਇੱਥੇ ਘੱਟੋ ਘੱਟ ਪੰਜ ਛੇ ਕਿੱਲਿਆਂ ਦੀ ਵਾਹੀ ਹੈ ਜੀ ਉਹ ਸਾਰੀ।
ਠੀਕ ਹੈ।
ਉਹਨਾਂ ਨੇ ਮੰਨ ਲਓ ਆਹ ਜਿੰਨੀ ਚੜਾਈ ਆ ਸੱਠ ਸੱਤਰ ਫੁੱਟ ਸਾਰੀ ਮੱਧੀ ਆ, ਬਿਨਾਂ ਕੰਮ ਤੋਂ ਮੱਧੀ ਆ, ਹਜੇ ਕੋਈ ਪਾਈਪ ਨਹੀਂ ਵਸਾਇਆ।
ਠੀਕ ਹੈ। ਠੀਕ ਹੈ। ਠੀਕ ਹੈ।
ਤੁਸੀਂ ਦੇਖ ਸਕਦੇ ਹੋ, ਕੱਲ ਜਦੋਂ ਸਾਨੂੰ ਪਤਾ ਲੱਗਿਆ ਵੀ ਆਉਣੇ ਆ, ਫੋਰਸ ਆਉਣ ਲੱਗੀ ਪਿੰਡ ਦੇ ਵਿੱਚ, ਮਤਲਬ ਇੱਥੇ ਮੰਡੀ 'ਚ ਲਿਆ ਕੇ ਉਹਨਾਂ ਨੇ ਪੀਪੀਐਸ ਸਕੂਲ ਦੀਆਂ ਦੋ ਵੈਨਾਂ ਖੜਾਤੀਆਂ, ਇੱਕ ਜੇਸੀਬੀ ਖੜਾਤੀ।
ਠੀਕ ਹੈ। ਠੀਕ ਹੈ।
ਸਾਨੂੰ ਸ਼ੱਕ ਹੈਗਾ ਸੀ ਵੀ ਇਹ ਅਚਾਨਕ ਕਰਨਗੇ ਹਮਲਾ, ਸਾਡੀ ਕੋਈ ਤਿਆਰੀ ਨਹੀਂ ਸੀ।
ਠੀਕ ਹੈ।
ਅਚਾਨਕ ਅਸੀਂ ਅਨਾਉਂਸਮੈਂਟਾਂ ਕੀਤੀਆਂ, ਜਿੰਨੇ ਕੁ ਬੰਦੇ ਇਕੱਠੇ ਹੋ ਸਕੇ, ਕਿਉਂਕਿ ਬੰਦੇ ਪਿੰਡ ਦੇ ਚਲੋ ਪਹਿਲਾਂ ਜਥੇਬੰਦੀਆਂ 'ਚ ਜਾਂਦੇ ਨੇ, ਸੁਚੇਤ ਨੇ ਆਪਦੇ ਹੱਕਾਂ ਪ੍ਰਤੀ।
ਠੀਕ ਹੈ। ਠੀਕ ਹੈ। ਠੀਕ ਹੈ।
ਅਸੀਂ ਇਕੱਠੇ ਹੋ ਗਏ, ਜਿੱਥੇ ਪਾਈਪਲਾਈਨ ਦਾ ਜੋੜ ਖਤਮ ਕਰਿਆ ਸੀ ਜੀ ਇਹਨਾਂ ਨੇ, ਪਿੱਛੋਂ ਦੱਬ ਲਿਆਂਦੀ ਪਾਈਪ, ਅਸੀਂ ਉੱਥੇ ਇਕੱਠੇ ਹੋ ਗਏ।
ਠੀਕ ਹੈ। ਠੀਕ ਹੈ ਜੀ।
ਇਹਨਾਂ ਨੇ ਕੀ ਕਰਿਆ, ਇਹਨਾਂ ਨੂੰ ਪਤਾ ਲੱਗ ਗਿਆ ਵੀ ਬੰਦੇ ਉੱਧਰ ਇਕੱਠੇ ਹੋ ਗਏ, ਇਹਨਾਂ ਨੇ ਲਾਮ ਲਸ਼ਕਰ ਲੈ ਕੇ ਇੱਧਰ ਆ ਗਏ।
ਠੀਕ ਹੈ ਜੀ।
ਤੇ ਇੱਥੇ ਆਪਣਾ ਜਿਹੜਾ ਸਰਪੰਚ ਹੈ ਇੱਥੇ, ਸਰਪੰਚ ਦਾ ਸੈਲਰ ਹੈ, ਆ ਕੇ ਉਹਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ, ਉਹ ਪਿੱਛੋਂ ਦੀ ਭੱਜ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਬਾਅਦ ਚ ਅਸੀਂ ਇਧਰੋਂ ਬਾਣਾ ਵਿੱਚ ਦੀ ਆਏ ਜੀ, ਤੇ ਮੂਹਰੇ ਪੁਲਿਸ ਲੱਗੀ ਹੋਈ ਸੀ ਪੂਰੀ, ਸੁਨਾਮ ਦਾ ਡਿਪਟੀ ਤੇ ਵੱਡੀ ਫੋਰਸ ਜਾ ਰਹੀ ਸੀ ਬਾਣਾ ਦੇ ਵਿੱਚ, ਤਿੰਨ ਟੁਕੜੀਆਂ ਦੇ ਵਿੱਚ ਪੁਲਿਸ ਸੀਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਇੱਧਰ ਇੱਥੇ ਸਾਡੇ ਕਬਰਾਂ ਨੇਗੀਆਂ ਉੱਥੇ ਬੈਠੀ ਸੀ, ਇੱਕ ਇੱਧਰ ਸੈਲਰ ਦੇ ਕੋਲ ਖੜੀ ਸੀ।
ਠੀਕ ਹੈ ਜੀ। ਤਕਰੀਬਨ ਪਿੰਡ ਨੂੰ ਘੇਰਾ ਪਾਇਆ ਹੋਇਆ ਸੀ ਕੱਲ।
ਪਿੰਡ ਨੂੰ ਪੂਰਾ ਘੇਰਾ ਪਾਇਆ ਸੀ ਪੰਜਾਬ ਦੀ ਪੁਲਿਸ।
ਪੰਜਾਬ ਦੀ ਪੁਲਿਸ ਸੀਗੀ, ਬਾਹਰੋਂ ਕੋਈ ਹੋਰ ਸੈਂਟਰ ਦੀ ਪੁਲਿਸ ਸੀਗੀ?
ਨਹੀਂ, ਪੰਜਾਬ ਦੀ ਪੁਲਿਸ ਸੀ, ਲਗਭਗ ਜ਼ਿਲ੍ਹੇ ਦੀ ਪੁਲਿਸ ਸੀ, ਸਾਰੇ ਨੇੜੇ ਤੇੜੇ ਸਾਰੇ ਐਸਐਚਓ ਉਰੇ ਸੀ।
ਪੰਜਾਬ ਦੀ ਪੁਲਿਸ ਸੀਗੀ, ਜ਼ਿਲ੍ਹੇ ਦੀ ਪੁਲਿਸ ਦੀ। ਠੀਕ ਹੈ ਜੀ। ਤੇ ਅੱਜ ਜੇ ਆਪਾਂ ਕਣਕ ਦੀ ਗੱਲ ਕਰੀਏ, ਕਣਕ ਕਿੰਨੇ ਕਿੱਲਿਆਂ ਦਾ ਨੁਕਸਾਨ ਹੋ ਗਿਆ ਇਸ ਪਿੰਡ ਨਮੋਲ?
ਕਣਕ ਲਗਭਗ ਚਾਰ ਪੰਜ ਕਿੱਲਿਆਂ ਦੀ ਬਾਹੀ ਲਾ ਲਓ ਜੀ, ਸੱਤਰ ਫੁੱਟ ਚੜਾਈ
ਠੀਕ ਹੈ ਜੀ। ਜੇਸੀਬੀਆਂ ਤੇ ਮਸ਼ੀਨਾਂ।
ਖੜੀ ਹੈ। ਹੁਣ ਇਹਦੇ ਜਾਣੀ ਭਗੋਲੇ ਤੇ ਹੈ, ਜਿਵੇਂ ਕਹਦੀ ਇਹ ਅਨਾਜ ਨੂੰ ਜਨਮ ਦੇ ਰਹੀ ਆ।
ਹਾਂਜੀ। ਹਾਂਜੀ।
ਉਹਨਾਂ ਨੇ ਜਿਵੇਂ ਆਪਾਂ ਕਹਿੰਦੇ ਅਨਾਜ ਦੀ ਬੇਕਦਰੀ ਨਹੀਂ ਕਰਦੇ ਆਪਾਂ, ਹਨਾ, ਆਪਣਾ ਕਲਚਰ ਆ, ਆਪਾਂ ਤਾਂ ਰੋਟੀ ਦੀ ਬੁਰਕੀ ਨਹੀਂ ਥਾਲੀ 'ਚ ਛੱਡਦੇ ਹੈਗੇ ਵੀ ਸਾਡਾ ਅਨਾਜ ਆ ਇਹ, ਉਹਦੀ ਕਦਰ ਕਰਦੇ ਆ।
ਹਾਂਜੀ। ਹਾਂਜੀ। ਹੂੰ ਹੂੰ ਹੂੰ
ਤੇ ਆਹ ਅਨਾਜ ਦੀ ਦੇਖੋ ਕੀ ਕੀ ਜਿਹੜੀ ਕਦਰ ਆ ਉਹ ਕੀਤੀ ਆ ਸਰਕਾਰ ਨੇ। ਕੋਈ ਸਾਨੂੰ ਪਹਿਲਾਂ ਨੋਟੀਫਿਕੇਸ਼ਨ ਨਹੀਂ। ਚਲੋ ਜੇ ਕੋਈ ਸਾਡੇ ਨਾਲ ਸਮਝੌਤਾ ਹੁੰਦਾ, ਕੋਈ ਗੱਲਬਾਤ ਹੁੰਦੀ, ਤਾਂ ਅਸੀਂ ਇਹਨੂੰ ਪਹਿਲਾਂ ਕੋਈ ਵੱਢ ਲੈਂਦੇ, ਕੋਈ ਡੰਗਰਾਂ ਨੂੰ, ਕੋਈ ਹੋਰ ਕਿਸੇ ਦੇ ਮੂੰਹ 'ਚ ਪੈ ਜਾਂਦੀ।
ਹੂੰ
ਆਹ ਦੇਖੋ ਅਨਾਜ ਦੀ ਕਿਵੇਂ ਬੇਕਦਰੀ ਕਰੀ ਆ।
ਖੜੀ ਫਸਲ ਦੇ ਉੱਤੇ ਹੀ ਮਤਲਬ ਕਿ ਜੇਸੀਬੀਆਂ ਪਾਈਆਂ ਗਈਆਂ, ਚਾੜੀਆਂ ਗਈਆਂ ਨੇ।
ਹਾਂ, ਬਿਨਾਂ ਬਿਨਾਂ ਮਤਲਬ ਪਾਈਪਲਾਈਨ ਦੱਬਣ ਤੋਂ ਵੀ ਬਿਨਾਂ ਨੁਕਸਾਨ ਕਰਤਾ, ਬਿਨਾਂ ਪਾਈਪਲਾਈਨ ਦੱਬਣ ਤੋਂ।
ਠੀਕ ਹੈ,
ਕੋਈ ਪਾਈਪਲਾਈਨ ਨਹੀਂ ਦੱਬੀ। ਆ ਤੁਹਾਡੇ ਸਾਹਮਣੇ ਜੇਸੀਬੀ ਨਾਲ ਲਤੜਿਆ ਵਾਹਣ ਜਾਣ ਕੇ, ਜਾਣ ਕੇ ਲਤੜਿਆ।
ਜਾਣ ਕੇ ਰਲ ਲੱਦ।
ਆਹ ਦੇਖੋ ਹੋ ਤੱਕ ਤੁਸੀਂ ਦੂਰ ਤੱਕ ਜਿੱਥੇ ਤੱਕ ਮਰਜ਼ੀ ਲੈ ਜਾਓ ਕੈਮਰਾ, ਉਹ ਤੱਕ ਮਤਲਬ ਜਿਹੜਾ ਹੈਗਾ ਨੁਕਸਾਨ ਹੈਗਾ, ਇਹ ਜਾਣ ਬੁੱਝ ਕੇ ਕੀਤਾ ਗਿਆ।
ਹਾਂਜੀ ਕਿਸਾਨ ਭਰਾਵੋ, ਦੇਖ ਸਕਦੇ ਹੋ ਜਿਵੇਂ ਬਾਈ ਹੋਰਾਂ ਨੇ ਆਪਾਂ ਨੂੰ ਦੱਸਿਆਗਾ, ਆਹ ਦੇਖ ਲਓ ਦੂਰ ਤੱਕ ਕਣਕ ਆ ਜਿਵੇਂ ਲੱਕ ਕਿਵੇਂ ਲਤੜੀ ਗਈ ਹੈਗੀ। ਧੱਕੇ ਨਾਲ ਕਬਜ਼ਾ ਕਰਕੇ ਪਾਈਪਲਾਈਨ ਪਾਈ ਜਾ ਰਹੀ ਸੀਗੀ ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਆ ਦੇਖੋ ਕਿਵੇਂ ਫਸਲ ਆ ਜਿਹੜੀ ਉਹ ਖਰਾਬ ਕੀਤੀ ਗਈ ਆ। ਘੱਟ ਤੋਂ ਘੱਟ ਇਹ ਮੈਂ ਮੰਨਦਾਗਾ ਛੇ ਤੋਂ ਸੱਤ ਕਿੱਲਿਆਂ ਦੇ ਫਸਲ ਦੇ ਵਿੱਚ ਦੀ ਉਹ ਲੰਘਾਈਆਂ ਗਈਆਂ ਨੇ, ਗੱਡੀਆਂ ਲੰਘਾਈਆਂ ਗਈਆਂ ਨੇ, ਜੇਸੀਬੀਆਂ ਲੰਘਾਈਆਂ ਗਈਆਂ ਨੇ। ਆਹ ਦੇਖ ਸਕਦੇ ਹੋ ਤੁਸੀਂ ਬਾਈ। ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਤਾਂ ਪਤਾ ਲੱਗ ਸਕੇ ਵੀ ਕੰਪਨੀਆਂ ਕਿਸਾਨਾਂ ਦੀਆਂ ਜ਼ਮੀਨਾਂ ਦੱਬਣ ਪਹੁੰਚ ਗਈਆਂ ਪੰਜਾਬ ਦੇ ਵਿੱਚ। ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਆ ਵੀ ਉੱਠੋ, ਹੁਣ ਉੱਠਣ ਦਾ ਸਮਾਂ, ਆਪਣੀਆਂ ਜ਼ਮੀਨਾਂ ਬਚਾਉਣ ਦਾ ਸਮਾਂ। ਖਨੌਰੀ ਬਾਰਡਰ ਪਹੁੰਚੋ, ਨਮੋਲ ਪਿੰਡ ਆ ਕੇ ਦੇਖੋ ਕਿਵੇਂ ਕੰਪਨੀਆਂ ਜ਼ਮੀਨਾਂ ਦੱਬ ਰਹੀਆਂ ਨੇ ਆ ਕੇ। ਆਹ ਦੇਖ ਸਕਦੇ ਹੋ ਦੂਰ ਤੱਕ ਨਿਗਾਹ ਜਾ ਰਹੀ ਹੈ ਕਿ ਤੁਸੀਂ ਦੇਖ ਸਕਦੇ ਹੋ ਦੂਰ ਤੱਕ ਬਈ ਇਹ ਜੇਸੀਬੀ ਚੜਾਈ ਗਈ ਹੈਗੀ। ਖੜੀ ਫਸਲ ਆ, ਦੇਖੋ ਕਿੱਡੀ ਕਿੱਡੀ ਫਸਲ ਹੈਗੀ, ਕਿੱਡੀ ਕਿੱਡੀ ਕਣਕ ਹੋਈ ਹੋਈ ਹੈਗੀ, ਭਗੋਲੇ ਤੇ ਆਈ ਹੋਈ ਹੈ ਕਣਕ। ਹੁਣ ਇਹ ਬੱਲੀ ਪੈਦਾ ਕਰਨੀ ਹੈ ਇਸ ਕਣਕ ਨੇ। ਤੇ ਕਿਵੇਂ ਨਾਸ ਮਾਰਿਆ ਗਿਆ, ਕਿਵੇਂ ਕਿਵੇਂ ਮੱਧ ਮਧਾਈ ਕਰੀ ਗਈ ਆ ਫਸਲ ਦੀ। ਆ ਦੇਖੋ, ਉਹ ਖੜਿਆ ਉਧਰ ਟੈਂਪੂ ਜਿਹਦੇ ਵਿੱਚ ਟਰੱਕ ਖੜਿਆ ਗਾ, ਜਿਹਦੇ ਵਿੱਚ ਪਾਈਪਾਂ ਪਾਈਆਂ ਗਈਆਂ, ਲੈ ਕੇ ਆਏ ਗਏ ਸੀਗੇ। ਪਾਈਪਾਂ ਪਾ ਕੇ ਅੱਜ ਇੱਕ ਜ਼ਿਲ੍ਹੇ ਦੀ ਪੁਲਿਸ ਆਈ ਸੀਗੀ ਪਾਈਪਾਂ ਪਾਉਣ ਵਾਸਤੇ, ਕਿਸਾਨਾਂ ਦੀਆਂ ਫਸਲਾਂ ਤੇ ਧੱਕਾ ਕਰਾਉਣ ਵਾਸਤੇ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਪਤਾ ਲੱਗ ਸਕੇ ਲੋਕਾਂ ਨੂੰ ਵੀ ਪੰਜਾਬ ਦੇ ਵਿੱਚ ਕਿਵੇਂ ਧੱਕਾ ਹੋ ਰਿਹਾ ਸੀਗਾ। ਪਰ ਪਿੰਡ ਦੇ ਪਿੰਡ ਦੇ ਲੋਕਾਂ ਨੇ ਏਕਾ ਦਿਖਾ ਕੇ ਪੁਲਿਸ ਵਾਲਿਆਂ ਨੂੰ ਤੇ ਧੱਕਾ ਕਰਨ ਵਾਲਿਆਂ ਨੂੰ ਭਜਾ ਦਿੱਤਾ। ਧੰਨਵਾਦ ਦੋਸਤੋ, ਕਰਿਓ ਵੀਡੀਓ ਸ਼ੇਅਰ।
ਆਪਾਂ ਨੇ ਫਿਰ ਉੱਥੇ ਕਿਹਾ ਵੀ ਨਹੀਂ, ਇਹ ਗੱਲਾਂ ਤੇ ਤੋਂ ਘੱਟ ਆ, ਡੂਢ ਤੇ ਦੋ ਸਾਲ ਦਾ ਪੀਰੀਅਡ ਆ ਜਿਹੜਾ ਨਿਕਲ ਗਿਆ। ਅੱਗੇ ਗੱਲ ਵਧਾਉਣੀ ਹੈ ਤਾਂ ਗੱਲ ਕਰਨ ਲਈ ਅਸੀਂ ਤਿਆਰ ਆ। ਪਰ ਚਲੋ ਫਿਰ ਉਹਨਾਂ ਵੱਲੋਂ ਆਇਆ ਵੀ ਜੀ ਕੋਈ ਗੱਲ ਨਹੀਂ, ਸਾਡੇ ਹੱਥ ਨਹੀਂ, ਸਾਡੇ ਉੱਚ ਅਧਿਕਾਰੀਆਂ ਨਾਲ ਅਸੀਂ ਗੱਲਬਾਤ ਕਰਦੇ ਆਂ ਤੇ ਦੂਜਾ ਅਸੀਂ ਦੇਖਦੇ ਆਂ ਵੀ ਇਹਦਾ ਕੀ ਬਣਨਾ ਚਾਹੀਦਾ ਹੈ। ਤੇ ਆਪਾਂ ਨੇ ਕਹਿਤਾ ਵੀ ਜੀ ਠੀਕ ਹੈ, ਸਾਡੀਆਂ ਗੱਲਾਂ ਤੀਗੀਆਂ। ਕਹਿਣ ਤੋਂ ਭਾਵ ਸਾਰੀ ਗੱਲ ਦਾ ਨਿਚੋੜ ਇਹ ਹੈ, ਆਪਾਂ ਨੇ ਕੱਲ ਵੀ ਕਿਹਾ ਸੀ ਤੇ।